ਪਿੱਪਲ ਤੋਂ ਲੈ ਕੇ ਮਤਲਬ ਤੁਲਸੀ ਤੱਕ ਤੁਸੀਂ ਦੇਖੋਗੇ, ਉਹ ਐਵੇਂ ਹੀ ਥੋੜ੍ਹਾ ਸੀ। ਅੱਛਾ, ਪਸ਼ੂ ਪੰਛੀਆਂ ਤੱਕ। ਮਤਲਬ ਅਸੀਂ ਇਹ ਸਮਝਦੇ ਸੀ ਕਿ ਅਸੀਂ ਇਹਦਾ ਹਿੱਸਾ ਹੈਗੇ ਹਾਂ। ਅਸੀਂ ਬਣ ਗਏ ਇਹਦੇ ਮਾਲਕ, ਸਾਡੀ ਮਾਲਕ ਬਣ ਗਈ ਮਾਰਕੀਟ, ਸਾਡੇ ਸਵਾਦ। ਅੱਛਾ, ਫਿਰ ਅਸੀਂ ਅੰਨ੍ਹੇ ਹੋ ਕੇ, ਜਿਵੇਂ ਪੰਜਾਬੀਆਂ ਦੀ ਆਦਤ ਹੈ ਵੀ ਜਿੱਧਰ ਨੂੰ ਪੈ ਜਾਣ ਉੱਧਰ ਨੂੰ ਟੁੱਟ ਕੇ ਪੈ ਜਾਂਦੇ ਨੇ, ਅਸੀਂ ਉਹ ਪਏ। ਅਸੀਂ ਕਹਿੰਦੇ ਜੀ ਅਸੀਂ ਮਤਲਬ ਅੰਨਦਾਤੇ ਬਣ ਗਏ ਸਾਰੇ ਮੁਲਕ ਦੇ, ਹੋਰ ਹੋ ਗਿਆ। ਮੈਨੂੰ ਦੱਸੋ ਕਿੰਨੇ ਲੋਕ ਚੌਲ ਖਾਂਦੇ ਨੇ ਇੱਥੇ, ਕਿੰਨੀ ਜ਼ਰੂਰਤ ਹੈ ਸਾਨੂੰ? ਡਾਟਾ ਪਿਆ ਗੂਗਲ 'ਤੇ, ਤੁਸੀਂ ਦੇਖ ਲੈਣਾ। ਨਾ ਕਣਕ ਦੀ ਓਨੀ ਲੋੜ ਹੈ। ਹੋ ਕੀ ਰਿਹਾ ਅਸਲ ਦੇ ਵਿੱਚ, ਉਹਨਾਂ ਦੋ ਫਸਲਾਂ ਦੇ ਉੱਪਰ ਸਰਕਾਰਾਂ ਨੇ ਜਿਹੜੀ ਚੀਜ਼ ਜਿੱਧਰ ਨੂੰ ਖਿੱਚਣਾ ਹੁੰਦਾ, ਉਹਨਾਂ ਨੇ MSP ਉਹਨਾਂ 'ਤੇ ਦੇ ਦਿੱਤੀ। ਅਸੀਂ ਉਹਦੇ 'ਤੇ ਹੋਰ ਰੌਲਾ ਪਾਈ ਜਾ ਰਹੇ ਹਾਂ ਜੀ MSP ਦਿਓ, ਫਲਾਣਾ ਕਰੋ, ਜੇ ਕਰੋ, ਉਹ ਕਰੋ। ਮੈਨੂੰ ਦੱਸੋ, 12,000 ਪਿੰਡ ਹੈ ਨਾ, ਇੱਕ ਪਿੰਡ ਨੂੰ ਕਿੰਨਾ ਕੁ ਚਾਹੀਦਾ ਖਾਣ ਲਈ? ਕੀ ਉਹ ਪਿੰਡ 'ਚ ਨਹੀਂ ਹੋ ਸਕਦਾ? ਅਸੀਂ ਦੋਸ਼ ਹੋਰ ਚੀਜ਼ਾਂ ਨੂੰ ਦੇਈ ਜਾਂਦੇ। ਅਸੀਂ ਜਿਹੜੇ ਸਵਾਦ ਵਧਾ ਲਏ, ਸਾਰੇ ਸ਼ਹਿਰਾਂ 'ਚ ਚਲੇ ਜਾਓ ਤੁਸੀਂ, ਨਿਗਾਹ ਮਾਰ ਕੇ ਦੇਖੋ, ਟਰੈਕਟਰ ਮਾਰਕੀਟ, ਲੋਨ ਲੈ ਕੇ ਟਰੈਕਟਰ ਲਏ, ਉਹ ਫਿਰ ਵੇਚੇ ਜਾਂਦੇ ਨੇ ਉਹ। ਕਿਸੇ ਸੜਕ ਦੇ ਉੱਪਰ ਚਲੇ ਜਾਓ, ਚਾਰੇ ਪਾਸੇ ਕਾਰਾਂ ਨੇ ਜਿਹੜੀਆਂ ਟੁੱਟੀਆਂ ਹੋਈਆਂ, ਉਹਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਹੁਣ। ਅਸੀਂ ਅੱਖਾਂ ਮੀਚ ਕੇ ਉਹਨਾਂ ਦਾ ਮਾਡਲ ਚੱਕ ਲਿਆ ਬਾਹਰ ਵਾਲਿਆਂ ਦਾ ਕਿ ਜੀ ਉਹ ਬੜੇ ਖੁਸ਼ ਨੇ, ਸ਼ਾਇਦ ਅਸੀਂ ਵੀ ਖੁਸ਼ ਹੋ ਜਾਈਏ। ਇਹ ਨਹੀਂ ਦੇਖਿਆ ਵੀ ਉਹ ਕਿੰਨੇ ਕੁ ਦੁਖੀ ਨੇ, ਪਰ ਉਹਨਾਂ ਦੀ ਪਾਪੂਲੇਸ਼ਨ ਕਿੰਨੀ ਹੈ, ਲੈਂਡ ਕਿੰਨੀ ਹੈ ਉਹਨਾਂ ਕੋਲ। ਅਸੀਂ ਉਹ ਕੰਮ ਨਹੀਂ ਕਰ ਸਕਦੇ ਨਾ, ਸਾਡੇ ਤਾਂ ਹੋਰ ਤਰ੍ਹਾਂ ਦੀ ਰਿਚਨੈਸ ਸੀਗੀ ਪਹਿਲਾਂ। ਸੋ ਸਾਡੇ ਇਹ ਹੈ ਕਿ ਲੋਕਾਂ ਦੀ ਤਬਾਹੀ ਅਸੀਂ ਕਰਤੀ। ਅਸੀਂ ਠੀਕ ਹੈ ਕਿ ਸਰਕਾਰਾਂ ਜਾਂ ਪੋਲੀਟੀਸ਼ਨ ਇਹ ਨਹੀਂ ਕਹਿ ਸਕਦੇ, ਕਿਸਾਨਾਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ, ਉਹ ਤਾਂ ਅੰਨਦਾਤਾ ਹੈ। ਅੰਨਦਾਤਾ ਕਿਸ ਕੋਸਟ 'ਤੇ ਅੰਨ ਦੇ ਰਿਹਾ ਹੈ? ਤੁਸੀਂ ਸਰਵੇ ਕਰਕੇ ਦੇਖੋ ਪਿੰਡਾਂ ਦੇ ਵਿੱਚ ਕਿੰਨੇ ਲੋਕ ਆਪ ਕੰਮ ਕਰਦੇ ਨੇ। ਅਸੀਂ ਇੱਕ ਛੋਟਾ ਜਿਹਾ ਇੱਥੇ ਇੱਕ ਪ੍ਰੋਜੈਕਟ ਕਰਨ ਲੱਗੇ ਸੀਗੇ, ਉਹ 'ਚ ਨਾ ਸੀਗਾ ਵੀ ਕਿਵੇਂ ਚੇਂਜ ਕਿਵੇਂ ਆਈ ਅਸਲ ਦੇ ਵਿੱਚ ਡਿਵੀਜ਼ਨ ਆਫ ਲੇਬਰ ਦੀ। ਮੈਂ ਉਦੋਂ ਦੇਖਿਆ ਕਿ ਕਿੰਨੀਆਂ ਜਨਾਨੀਆਂ ਧਾਰ ਕੱਢਦੀਆਂ ਨੇ ਪਿੰਡਾਂ 'ਚ, ਕਦੇ ਦੇਖਣਾ ਤੁਸੀਂ, ਕਿੰਨੇ ਆਪਣੇ ਘਰ ਦੀ ਆਪ ਸਫਾਈ ਕਰਦੇ ਨੇ, ਕਿੰਨੇ ਨੇ ਜਿਹੜੇ ਅਸਲ ਦੇ ਵਿੱਚ ਖੁਦ ਰੋਟੀ ਲੈ ਕੇ ਜਾਂਦੇ ਨੇ ਖੇਤ ਦੇ ਵਿੱਚ।
ਜੀ।
ਇੱਕ ਇੱਕ ਮੈਨੇਜਰ ਆ, ਉਹ ਵੀ ਹਟ ਗਏ ਹੁਣ, ਠੇਕੇ ਤੇ ਦਿੱਤੀਆਂ ਹੋਈਆਂ ਨੇ ਅੱਗੇ। ਦਲਿਤ ਨੇ ਜਿਹੜੇ ਉਹ ਕੰਮ ਕਰ ਰਹੇ ਨੇ ਠੇਕੇ ਤੇ ਲੈ ਕੇ।
ਬਿਲਕੁਲ।
ਸਾਡੇ ਪਿੰਡ ਵੀ ਸੈਂਸੀ ਹੁੰਦੇ ਸੀ, 2 ਏਕੜ ਲੈ ਕੇ ਉਹ ਉਹਦੇ ਤੇ ਵੀ ਮੱਝਾਂ ਮੁੱਝਾਂ ਪਾਲ ਲੈਂਦੇ ਸੀ ਉਹ। ਮਤਲਬ ਜਿਹੜਾ ਲੋਐਸਟ ਬੰਦਾ ਅਸਲ 'ਚ ਉਹ ਕੰਮ ਕਰ ਰਿਹਾ ਹੈ, ਉਹੀ ਮਾਰ ਖਾ ਰਿਹਾ ਹੈ। ਪਰ ਉਹਦੇ ਲਈ ਕੋਈ ਉਹ ਨਹੀਂ ਹੈ। ਪਿੰਡ ਦੇ ਵਿੱਚ ਜਿਵੇਂ ਪਹਿਲਾਂ ਇਨਸਾਫ ਸੀ, ਹੋਰ ਕੋਈ ਜਗ੍ਹਾ ਸੀ, ਕੋਈ ਸਾਂਝੀਆਂ ਥਾਵਾਂ ਸੀ, ਉਹ ਖਤਮ ਹੋ ਗਈਆਂ ਨੇ ਉਸ ਤਰੀਕੇ ਨਾਲ। ਪਿੰਡ ਹੁਣ ਸ਼ਹਿਰਾਂ ਦੀ ਇੱਕ ਲਗੜ ਪੂੰਛ ਜਿਹੀ ਬਣ ਗਏ ਨੇ ਉਸ ਤਰੀਕੇ ਨਾਲ। ਹਰ ਇੱਕ ਨੂੰ ਮਤਲਬ ਮੈਨੂੰ ਇੱਕ ਵਾਰ ਕਿਸੇ ਨੇ ਗੱਲ ਦੱਸੀ, ਮੈਨੂੰ ਸ਼ੌਕਿੰਗ ਲੱਗੀ ਗੱਲ। ਮਤਲਬ ਪੱਗ ਰੰਗਾਉਣ ਜਾਣਾ ਸੀ ਕਿਸੇ ਨੇ, ਪੁਰਾਣੀ ਗੱਲ ਕਰ ਰਿਹਾ ਮੈਂ। ਉਹ ਕਹਿੰਦਾ ਮੈਂ ਟਰੈਕਟਰ ਤੇ ਲੈ ਪੱਗ ਰੰਗਾ ਲਿਆਉਣਾ ਜਾ ਕੇ। ਮਤਲਬ ਤੁਸੀਂ ਹਾਂ, ਔਰ ਤੁਸੀਂ ਪੰਜਾਬ ਦੇ ਵਿੱਚ ਨਿਗਾਹ ਮਾਰ ਕੇ ਦੇਖੋਗੇ, ਮੇਰੇ ਨਾਲ ਇੱਕ ਲੜਕੀ ਨੇ PhD ਕਰੀ ਸੀ, ਮੈਰਿਜ ਪੈਲੇਸ ਕਿੰਨੇ ਨੇ?
ਜਿਹੜਾ ਕੰਮ ਸਾਈਕਲ ਤੇ ਜਾ ਕੇ ਵੀ ਹੋ ਸਕਦਾ।
ਮੈਂ ਕਿਹਾ ਦੁਨੀਆ ਦੀ ਕਿਸੇ ਸਟੇਟ 'ਚ ਇੰਨੇ ਨਹੀਂ।